Harsimrat Kaur ਕਿਤੇ ਚਲੀ ਗਈ ਮੁਆਵਜ਼ਾ ਦੇਣ ਝਨੀਰ, ਸਰਦੂਲਗੜ੍ਹ ਕੋਲ ਝਨੀਰ ਆ, ਉਹਦਾ ਹਲਕਾ ਪੈਂਦਾ ਬਠਿੰਡਾ। ਉੱਥੇ ਕੋਈ ਹੜ੍ਹ ਆ ਗਏ ਸੀਗੇ। ਇੱਕ ਬੰਦਾ ਕਹਿੰਦਾ ਮੇਰੇ ਦੋ ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ, ਮੁਆਵਜ਼ਾ ਦਿਓ ਜੀ। ਲਾਲ ਵਿਕ ਜਾਂਦੀ ਹੈ ਅਠਵੰਜਾ ਸੌ ਛੇ ਹਜ਼ਾਰ ਤੱਕ। ਕਹਿੰਦੇ ਫਿਰ ਕਮਲੇ ਹੋ ਤੁਸੀਂ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਲੈ ਹੁਣ ਕਿਵੇਂ ਪਤਾ, ਕਿਵੇਂ ਦੱਸੀ ਉਹਨੂੰ ਵੀ ਹਰੀਆਂ ਤੋਂ ਹੀ ਲਾਲ ਬਣਦੀਆਂ ਨੇ। sukhbir badal ਕੋਲੇ ਗੰਨੇ ਵਾਲੇ ਚਲੇ ਗਏ ਜਦੋਂ ਡਿਪਟੀ ਸੀਐਮ ਸੀ, ਵੀ ਗੰਨੇ ਦਾ ਸਾਡਾ ਪੇਮੈਂਟ ਨਹੀਂ ਹੋ ਰਹੀ। ਕਹਿੰਦਾ ਹਾਂ ਮੈਨੂੰ ਪਤਾ ਹੈ, ਗੰਨਾ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦੇ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਡਲੀਆਂ ਕਰਕੇ ਐਂ ਧਰਤੀ 'ਚ ਐਂ ਦੱਬਣੀਆਂ ਪਈਆਂ। ਉਹ ਉਹਦੀ ਮੁੜਿਆ, ਕਹਿੰਦੇ ਛੱਡੋ ਪਰੇ ਰਹਿਣ ਦਿਓ ਮੁਆਵਜ਼ੇ ਨੂੰ, ਪਹਿਲਾਂ ਇਹਨੂੰ ਇਹ ਇਹੀ ਤਾਂ ਪਤਾ ਨਹੀਂ ਵੀ ਗੰਨਾ ਬੀਜਿਆ ਕਿਵੇਂ ਜਾਂਦਾ। ਉਹ ਤਾਂ ਪਤਾ ਹੋਵੇ ਕਦੇ ਖੇਤ ਗਿਆ ਹੋਵੇ। ਹਰਸਿਮਰਤ ਕੌਰ ਕਿਤੇ ਚਲੀ ਗਈ ਮੁਆਵਜ਼ਾ ਦੇਣ ਝਨੀਰ, ਸਰਦੂਲਗੜ੍ਹ ਕੋਲ ਝਨੀਰ ਆ, ਉਹਦਾ ਹਲਕਾ ਪੈਂਦਾ ਬਠਿੰਡਾ। ਉੱਥੇ ਕੋਈ ਹੜ੍ਹ ਆ ਗਏ ਸੀਗੇ, ਮੁਆਵਜ਼ਾ ਦੇਣ ਚਲੀ ਗਈ। ਇੱਕ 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 ਬੰਦਾ ਕਹਿੰਦਾ ਮੇਰੇ ਦੋ ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ, ਮੁਆਵਜ਼ਾ ਦਿਓ ਜੀ। ਉਹਨੇ ਪੁੱਛ ਲਿਆ ਸਰਪੰਚ ਨੂੰ ਵੀ ਹਰੀਆਂ ਮਿਰਚਾਂ ਕੀ ਭਾਅ ਵਿਕਦੀਆਂ? ਉਹ ਕਹਿੰਦੀ ਹਰੀਆਂ ਮਿ- ਉਹ ਕਹਿੰਦਾ ਹਰੀਆਂ ਮਿਰਚਾਂ ਪੱਚੀ ਛੱਬੀ ਸੌ ਵਿਕ ਜਾਂਦੀਆਂ, ਲਾਲ ਵਿਕ ਜਾਂਦੀਆਂ ਜੀ, ਕਹਿੰਦਾ ਅਠਵੰਜਾ ਸੌ ਛੇ ਹਜ਼ਾਰ ਤੱਕ। ਕਹਿੰਦੇ ਫਿਰ ਕਮਲੇ ਹੋ ਤੁਸੀਂ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਲੈ ਹੁਣ ਕਿਵੇਂ ਪਤਾ, ਕਿਵੇਂ ਦੱਸੀ ਉਹਨੂੰ ਵੀ ਹਰੀਆਂ ਤੋਂ ਹੀ ਲਾਲ ਬਣਦੀਆਂ ਨੇ। ਨਹੀਂ ਪਤਾ ਨਾ ਜੀ, ਸਮੱਸਿਆਵਾਂ ਦਾ ਨਹੀਂ ਪਤਾ। ਗੱਲਾਂ ਸਹੀ ਲੱਗ ਰਹੀਆਂ ਨੇ, ਸੱਚੀਆਂ ਲੱਗ ਰਹੀਆਂ ਨੇ, ਤਾੜੀਆਂ ਮਾਰ ਕੇ ਥੋੜਾ ਹੌਸਲਾ ਵਧਾ ਦਿਓ, ਦੱਸ ਦਿਓ। ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ, ਆਪਾਂ ਜਲੰਧਰ ਵਾਲੇ ਪਾਸੋਂ ਲੰਘ ਜਾਂਦੇ ਹਾਂ। ਹੈਂ ਆਪਣਾ ਕੀ ਹੈ, ਜਾ ਕੇ ਉੱਥੇ ਵੀ ਸੱਚ ਬੋਲਣਾ ਹੈ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰੇ ਯਾਦ ਨਹੀਂ ਰੱਖਣਾ ਪੈਂਦਾ। ਜਦੋਂ ਬੋਲੋਗੇ ਸੱਚ ਹੀ ਬੋਲੋਗੇ ਬਸ। ਸੋ ਇਹ ਤਾਂ ਮੈਂ ਸੁਣਾ ਰਿਹਾ ਕਿਉਂਕਿ ਭਗਤ ਕਬੀਰ ਜੀ ਇਹ ਗੱਲਾਂ ਕਹਿੰਦੇ ਰਹੇ ਨੇ ਕਿ ਜਿਹੜੇ ਉੱਚੇ ਕਹਾਉਂਦੇ ਆਪਣੇ ਆਪ ਨੂੰ, ਉਹਨਾਂ ਨੂੰ ਨੀਵਿਆਂ ਤੋਂ ਸਿੱਖਣਾ ਪਊਗਾ, ਨੀਵਿਆਂ ਦੇ ਨਾਲ ਨਿਭਾਉਣੀ ਪਊਗੀ। ਹਾਂ, ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈ, ਸਦਕੇ ਜਾਈਏ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਹਦੀ ਹੈ ਵਡਿਆਈ, ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਹਦੀ ਹੈ ਵਡਿਆਈ, ਆਸ਼ਿਕ ਹੋ ਤੂੰ ਉਸ ਸੋਹਣੇ ਦਾ ਜਿਸ ਇਹ ਸ਼ਕਲ ਬਣਾਈ।